ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਗੱਲ ਕਰਨ ਲੱਗੇ ਆ ਅੱਜ ਫੇਰ ਨਰੇਗਾ ਦੇ ਵਿੱਚ ਹੁੰਦੇ ਘਪਲਿਆਂ ਬਾਰੇ, ਤੇ ਕਈ ਵਾਰੀ ਉਹ ਘਪਲੇ ਜਿਹੜੇ ਆ ਕੁਝ ਇਦਾਂ ਵੀ ਹੋ ਜਾਂਦੇ ਆ ਤੇ ਜਿਹੜਾ ਆ ਉਹ ਗਲਤੀਆਂ ਲੱਗ ਜਾਂਦੀਆਂ ਨੇ, ਤੇ ਇੱਕ ਜਿਹੜਾ ਆ ਅਖਬਾਰ ਦੇ ਵਿੱਚ ਖਬਰ ਛਪ ਜਾਂਦੀ ਹੈ ਜਿਹਦੇ 'ਚ ਕਿਹਾ ਜਾਂਦਾ ਆ ਕਿ ਬਿਨਾਂ ਦਿਹਾੜੀ ਲਾਏ ਹੀ ਬੰਦੇ ਨੂੰ ਜਿਹੜੇ ਆ ਉਹ ਕਾਰਟੂਨ ਦੀ ਫੋਟੋ ਖਿੱਚ ਕੇ ਜਿਹੜਾ ਆ ਪੈਸੇ ਪਾ ਦਿੱਤੇ ਜਾਂਦੇ ਆ। ਕੁਝ ਇਸ ਤਰ੍ਹਾਂ ਦਾ ਹਵਾਲਾ ਜਿਹੜਾ ਆ ਦੇਖਣ ਨੂੰ ਮਿਲਦਾ ਆ ਤੇ ਫਿਰ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ ਤੇ ਉਹਦੀ ਜਿਹੜੀ ਇਹ ਪੁਖਤਾ ਰਿਪੋਰਟ ਕੀਤੀ ਜਾਂਦੀ ਤੇ ਸੱਚ ਕੀ ਨਿਕਲਦਾ ਆ ਉਹਦੇ ਤੇ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਇਹ ਕਾਰਟੂਨ ਬਣੇ ਹੋਈਆਂ ਨੇ, ਇਹ ਫੋਟੋਆਂ ਬਣੀਆਂ ਹੋਈਆਂ ਨੇ, ਇਹ ਫੋਟੋਆਂ ਇੱਕ ਸਕੂਲ ਦੇ ਬਾਹਰ ਦੀਆਂ ਨੇ ਤੇ ਸਕੂਲ ਦੇ ਬਾਹਰ ਹੀ ਖਲੋ ਕੇ ਜਿਹੜਾ ਆ ਮਸਟਰੋਲ ਦਿੱਤਾ ਜਾਂਦਾ ਆ। ਨਰੇਗਾ ਦੀਆਂ ਟੀਮਾਂ ਦਾ ਮਸਟਰੋਲ ਬਣਾਇਆ ਜਾਂਦਾ ਆ, 10 ਬੰਦਿਆਂ ਦਾ ਮਸਟਰੋਲ ਬਣਾਇਆ ਜਾਂਦਾ ਹੈ ਤੇ ਇੱਥੇ ਖਲੋ ਕੇ ਜਿਹੜਾ ਆ ਉਹ 10 ਬੰਦਿਆਂ ਦੀ ਫੋਟੋ ਖਿੱਚ ਲਈ ਜਾਂਦੀ ਏ। ਪਰ ਜਦੋਂ ਦੁਬਾਰਾ ਪੈਸੇ ਪਾਉਣ ਦੇ ਟਾਈਮ ਦੇ ਵਿੱਚ ਜਦੋਂ ਇੱਥੇ ਦੁਬਾਰਾ ਫੋਟੋ ਹੋਣੀ ਹੁੰਦੀ ਹੈ ਤੇ ਉੱਥੇ ਕੀ ਹੋ ਜਾਂਦਾ ਆ ਕਿ ਜਦੋਂ ਉਹ 10 ਬੰਦੇ ਖੜੇ ਕੀਤੇ ਜਾਂਦੇ ਆ ਤੇ ਉਹ ਐਪ ਜਿਹੜੀ ਏ ਉਹ ਫੋਟੋ ਹੀ ਨਹੀਂ ਕਲਿੱਕ ਕਰਦੀ, ਕਿਉਂਕਿ ਉਹ ਐਪ ਦੇ ਵਿੱਚ ਜਿਹੜੇ ਇਹ ਕਾਰਟੂਨ ਆ ਜਾਂਦੇ ਆ, 10 ਬੰਦੇ ਪਲੱਸ ਕਾਰਟੂਨ 11 ਹੋ ਜਾਂਦੇ ਆ ਤੇ 11 ਕਰਕੇ ਜਿਹੜੀ ਇਹ ਫੋਟੋ ਨਹੀਂ ਖਿੱਚੀ ਜਾਂਦੀ। ਫਿਰ ਜਦੋਂ ਇੱਕ ਬੰਦਾ ਘਟਾ ਕੇ 9 ਕਰ ਦਿੱਤੇ ਜਾਂਦੇ ਆ ਤੇ 10ਵਾਂ ਕਾਰਟੂਨ ਸ਼ੋ ਹੋ ਜਾਂਦਾ ਆ। ਕਾਰਟੂਨ ਸ਼ੋ ਹੋਣ ਦੇ ਨਾਲ 10 ਪੂਰੇ ਹੋ ਜਾਂਦੇ ਆ, ਫੋਟੋ ਜਿਹੜੀ ਉਹ ਖਿੱਚੀ ਜਾਂਦੀ ਏ, ਖਾਤਿਆਂ ਦੇ ਵਿੱਚ ਪੈਸੇ ਵੀ ਪੈ ਜਾਂਦੇ ਆ। ਪਰ ਇਲਜ਼ਾਮ ਇੱਥੇ ਇਹ ਲਾ ਦਿੱਤੇ ਜਾਂਦੇ ਆ ਕਿ ਬੰਦੇ ਪੂਰੇ ਨਹੀਂ ਸੀ, ਕੰਮ ਪੂਰਾ ਨਹੀਂ ਕੀਤਾ ਗਿਆ ਤੇ ਉਸ ਬੰਦੇ ਨੂੰ ਮੁਫਤ ਦੇ ਵਿੱਚ ਦਿਹਾੜੀ ਪਾ ਦਿੱਤੀ ਗਈ। ਪਰ ਇੱਥੇ ਜਦੋਂ ਪੂਰੀ ਜਾਂਚ ਕੀਤੀ ਗਈ, ਗੱਲਬਾਤ ਕੀਤੀ ਗਈ, ਸਰਪੰਚ ਦੇ ਨਾਲ ਵੀ ਗੱਲਬਾਤ ਕੀਤੀ ਗਈ ਤੇ ADC ਦੇ ਨਾਲ ਵੀ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਕਲੀਅਰ ਕੀਤਾ ਕਿ ਮਸਟਰੋਲ ਦੇ ਵਿੱਚ 10 ਬੰਦਿਆਂ ਦੀ ਜਿਹੜੀ ਏ ਉਹ ਫੋਟੋ ਖਿੱਚੀ ਜਾਂਦੀ ਏ, ਪਰ ਸਕੂਲ ਦੇ ਪਿੱਛੇ ਲੱਗੇ ਹੋਏ ਕਾਰਟੂਨ ਕਰਕੇ 10 ਬੰਦਿਆਂ ਦੀ ਫੋਟੋ ਨਹੀਂ ਖਿਚੋ ਰਹੀ ਸੀ, ਕਿਉਂਕਿ ਕਾਰਟੂਨ ਕਰਕੇ ਜਿਹੜਾ ਆ 11 ਬੰਦੇ ਹੋ ਜਾਂਦੇ ਸੀ। ਇੱਕ ਘਟਾ ਕੇ ਜਿਹੜਾ ਆ ਉਹਨੂੰ ਜਦੋਂ ਅਸੀਂ ਫੋਟੋ ਖਿੱਚੀ ਤੇ ਫੋਟੋ ਕਲਿੱਕ ਹੋ ਗਈ, 9 ਬੰਦੇ ਤੇ 10ਵਾਂ ਕਾਰਟੂਨ ਦੀ ਫੋਟੋ ਖਿੱਚ ਕੇ ਜਦੋਂ ਪਾਈ ਗਈ ਤੇ ਉਹਦੇ ਨਾਲ ਹੀ ਜਿਹੜਾ ਆ ਪੇਮੈਂਟਾਂ ਪੂਰੀਆਂ ਕਲੀਅਰ ਕਰ ਦਿੱਤੀਆਂ ਗਈਆਂ। ਪਰ ਇਸੇ ਚੀਜ਼ ਦਾ ਜਿਹੜਾ ਆ ਰੌਲਾ ਪੈਂਦਾ ਹੋਇਆ ਸਰਪੰਚ ਦੇ ਉੱਤੇ ਲਾ ਦਿੱਤੇ ਜਾਂਦੇ ਨੇ ਇਲਜ਼ਾਮ। ਕਿਹਾ ਜਾਂਦਾ ਕਿ ਨਰੇਗਾ ਦੇ ਪੈਸੇ ਜਿਹੜੇ ਆ ਉਹ ਗਲਤ ਤਰੀਕੇ ਦੇ ਨਾਲ ਪਵਾ ਲਏ ਗਏ ਨੇ, ਪਵਾ ਲਏ ਜਾਂਦੇ ਨੇ। ਪਰ ਇੱਥੇ ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਵੀ ਜਿਨ੍ਹਾਂ ਲੋਕਾਂ ਦੇ ਖਾਤੇ ਦੇ ਵਿੱਚ ਪੈਸੇ ਪਏ ਨੇ ਉਹਨਾਂ ਲੋਕਾਂ ਨੇ ਮਸਟਰੋਲ ਦੇ ਟਾਈਮ ਪੂਰੇ ਦਿਨ ਜਿਹੜੀਆਂ ਨੇ ਹਾਜ਼ਰੀਆਂ ਲਵਾਈਆਂ ਨੇ, ਉਹਨਾਂ ਦੀਆਂ ਹਾਜ਼ਰੀਆਂ ਲੱਗੀਆਂ ਨੇ, ਉਹਨਾਂ ਨੇ ਓਨੇ ਦਿਨ ਕੰਮ ਵੀ ਕੀਤਾ ਆ। ਪਰ ਇੱਥੇ ਗੇਮ ਕੀ ਹੋ ਰਹੀ ਸੀ, ਸਿਰਫ ਸਕੂਲ ਦੇ ਗੇਟ ਦੇ ਉੱਤੇ ਬਣੀ ਹੋਏ ਕਾਰਟੂਨਾਂ ਦੀ ਵਜ੍ਹਾ ਕਰਕੇ ਜਿਹੜੀਆਂ ਨੇ ਫੋਟੋਆਂ ਕਲਿੱਕ ਨਹੀਂ ਹੋ ਰਹੀਆਂ ਸੀ, ਗੜਬੜ ਹੋ ਰਹੀ ਸੀ, ਜਿਹਦੇ ਚਲਦਿਆਂ ਜਿਹੜਾ ਆ ਇਹ ਸਾਰਾ ਰੌਲਾ ਅੱਗੇ ਦੀ ਅੱਗੇ ਵੱਧ ਗਿਆ ਤੇ ਇਲਜ਼ਾਮ ਲਾ ਦਿੱਤੇ ਗਏ ਕਿ ਬੰਦਾ ਪੂਰਾ ਨਾ ਹੋਣ ਦੀ ਬਾਵਜੂਦ ਵੀ ਜਿਹੜਾ ਆ ਕਾਰਟੂਨ ਦੀ ਫੋਟੋ ਖਿੱਚ ਕੇ ਹੀ ਪੈਸੇ ਦੂਜੇ ਬੰਦੇ ਦੇ ਖਾਤੇ ਦੇ ਵਿੱਚ ਪਾ ਦਿੱਤੇ ਜਾਂਦੇ ਆ। ਪਰ ਇੱਥੇ ਜਿਹੜਾ ਆ ਉਹ ADC ਸਾਹਿਬ ਨੇ ਵੀ ਕਲੀਅਰ ਕੀਤਾ। ਨਾਲ ਦੀ ਨਾਲ ਜਦੋਂ ਜਿਹੜਾ ਆ ਉਹ ਪੁੱਛਿਆ ਜਾਂਦਾ ਆ, ਪੂਰੀ ਤਰ੍ਹਾਂ ਦੇ ਨਾਲ ਜਿਹੜੀ ਇਨਕੁਆਇਰੀ ਕੀਤੀ ਜਾਂਦੀ ਏ, ਤਾਂ ਉਹ ਸੱਚ ਇਹੀ ਸਾਹਮਣੇ ਆਇਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਘੁਟਾਲਾ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜ ਨਹੀਂ ਸੀ। ਜਿਹੜੇ ਬੰਦਿਆਂ ਦੇ ਖਾਤੇ 'ਚ ਪੈਸੇ ਪਏ ਨੇ, ਉਹਨਾਂ ਨੇ ਕੰਮ ਵੀ ਕੀਤਾ ਸੀ ਤੇ ਅਸੀਂ ਉਹਨਾਂ ਦੇ ਖਾਤੇ 'ਚ ਪੈਸੇ ਪਏ ਨੇ। ਗੜਬੜ ਸਿਰਫ ਤੇ ਸਿਰਫ ਫੋਟੋ ਖਿੱਚਣ ਦੇ ਵਿੱਚ ਹੋ ਰਹੀ ਸੀ, ਕਿਉਂਕਿ ਇੱਕ ਵਾਰੀ ਉੱਥੇ ਫੋਟੋ 10 ਬੰਦਿਆਂ ਦੀ ਖਿੱਚੀ ਗਈ ਸੀ ਤੇ ਦੂਸਰੀ ਵਾਰੀ ਜਦੋਂ ਉਸੇ ਜਗ੍ਹਾ ਤੇ ਉਹਨਾਂ ਬੰਦਿਆਂ ਦੀ ਮੈਚਿੰਗ ਲਈ ਫੋਟੋ ਖਿੱਚੀ ਜਾਣੀ ਸੀ ਉਸੇ ਹੀ ਲੋਕੇਸ਼ਨ ਤੇ, ਤੇ ਉਹ ਫੋਟੋ ਜਿਹੜੀ ਐਪ ਕਲਿੱਕ ਨਹੀਂ ਕਰਦੀ ਪਈ ਸੀ, ਕਾਰਨ ਕਿ ਪਿੱਛੇ ਕਾਰਟੂਨ ਆਣ ਕਰਕੇ 11 ਬੰਦੇ ਹੋ ਜਾਂਦੇ ਸੀ। ਇੱਕ ਬੰਦਾ ਘਟਾਉਣ ਤੇ ਇੱਕ ਬੰਦੇ ਦੀ ਜਗ੍ਹਾ ਕਾਰਟੂਨ ਦਰਸਾ ਕੇ 10 ਬੰਦਿਆਂ ਦੀ ਫੋਟੋ ਖਿੱਚ ਕੇ ਜਿਹੜਾ ਆ ਉਹ ਐਪ ਨੇ ਸੈਂਡ ਕਰ ਦਿੱਤੀ ਤੇ ਪੈਸੇ ਪੈ ਗਏ। ਬਾਕੀ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਆਓ ਗੱਲਬਾਤ ਕਰ ਲੈਂਦੇ ਆ ਸਰਪੰਚ ਸਾਹਿਬ ਨਾਲ, ਨਾਲ ਦੀ ਨਾਲ ਜਿਹੜਾ ਆ ADC ਸਾਹਿਬ ਵੀ ਇਹਦੇ ਤੇ ਕੀ ਕਹਿੰਦੇ ਨੇ, ਸੁਣ ਲਵੋ ਤੁਸੀਂ ਆਪ ਹੀ।
ਸਰ, ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਗਾਜੀਕੋਟ। ਮੇਰੀ ਵਾਈਫ ਹਰਜੀਤ ਕੌਰ ਸਰਪੰਚ ਹੈ ਗਾਜੀਕੋਟ ਦੇ। ਜੋ ਵੀ ਇਹ ਇਲਜ਼ਾਮ ਸਾਡੇ ਤੇ ਲੱਗੇ ਆ, ਬੇਗੁਨਾਹ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਜਿੰਨਾ ਵੀ ਕੰਮ ਕਰਵਾਇਆ ਉਹ ਪੂਰਾ ਹਾਜ਼ਰੀ ਦੇ ਤੌਰ ਤੇ ਹੋਇਆ ਵਾ। ਜਿਹੜੇ ਇਹ ਕਾਰਟੂਨ ਦੀ ਗੱਲ ਹੋ ਰਹੀ ਆ, ਉਹ ਸਾਡੇ ਹੁਣ ਮੇਅਰ ਨੇ, ਉਹਨਾਂ ਨੇ ਦੱਸਿਆ ਏਡੀ ਸਾਹਿਬ ਨੂੰ ਵੀ ਕਿ ਕਦੀ, ਹਰ ਵਾਰ ਨਹੀਂ, ਕਦੀ ਕਿਤੇ ਜਦੋਂ ਆਪਾਂ 10 ਬੰਦੇ ਖੜੇ ਕਰਦੇ ਆ ਨਾ, ਉਹਦੇ ਵਿੱਚ 1100 ਹੋ ਜਾਂਦੇ ਸੀ। ਸਾਨੂੰ ਇੱਕ ਬੰਦਾ ਅਸੀਂ ਪਿੱਛੇ ਕਰ ਦਿੰਦੇ ਹਾਂ, ਉਹ ਵੀ ਉਹਦੀ ਕਲਿੱਕ ਹੋ ਜਾਂਦੀ ਆਟੋਮੈਟਿਕਲੀ, ਉਹ ਕਲਿੱਕ ਹੁੰਦੀ ਹੈ, ਕੋਈ ਉਹਦੀ ਫੋਟੋ ਆਪ ਨਹੀਂ ਕਰਦਾ। ਬਗੈਰਾ ਜਿਹੜਾ ਅਜੀਤ ਸਿੰਘ, ਬਲਵੀਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਵੀ ਕਾਰਟੂਨ ਦੇ ਪੇਮੈਂਟ ਜਿਹੜੀ ਆ ਉਹ ਉਹਨਾਂ ਦੇ ਅਕਾਊਂਟ 'ਚ ਗਈ ਆ, ਬਕਾਇਦਾ ਉਹਨਾਂ ਦੀ ਹਰ ਮਸਟੋਲ ਦੇ ਵਿੱਚ ਹਾਜ਼ਰੀ ਲੱਗੀ ਆ। ਉਹ ਮੈਂ ਏਡੀ ਸਾਹਿਬ ਨੂੰ ਬੋਲਿਆ ਸੀ ਕਿ ਤੁਸੀਂ ਉਹਦੀ ਹਾਜ਼ਰੀ ਜਿਹੜੀ ਆ ਉਹ ਉੱਥੋਂ ਚੈੱਕ ਕਰਵਾਈ ਜਾਏ ਕਿ ਉਹ ਮਸਟੋਲ ਦੇ ਵਿੱਚ ਹਾਜ਼ਰ ਹੈ ਕਿ ਨਹੀਂ ਹੈ। ਤੇ ਅਸੀਂ ਉਹਨਾਂ ਨੇ ਲਿਖਤੀ ਬਿਆਨ ਦੇ ਦਿੱਤੇ ਆ ਜੀ। ਇਹ ਸਰੋਸਰ ਗਲਤ ਆ, ਝੂਠ ਆ।
ਹਾਂਜੀ, ਤੁਸੀਂ ਬਿਆਨ ਦੇਣਾ ਇਹ ਵੀ ਹੈ।
ਹਾਂਜੀ, ਏਡੀ ਤਬ ਤੋਂ ਅਸੀਂ ਬਿਆਨ ਦੇ ਦਿੱਤੇ, ਆਪਣੇ ਲਿਖਤੀ ਦੇ ਦਿੱਤੇ ਆ। ਬਲਵੀਰ ਉਹ ਜੀਤ ਨੇ ਵੀ ਦੇ ਦਿੱਤੇ ਆ। ਇਹ ਜੋ ਵੀ ਹੋਇਆ ਇਹ ਰੰਜਿਸ਼ਬਾਜੀ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਿਲਕੁਲ ਸਹੀ ਕੰਮ ਆ। ਸਕੂਲ ਦੇ ਕੰਮ ਦੇ ਕੀਤੀ ਜਿਹੜੀ ਆ ਉਹਦੀ ਮਿੰਤੀ ਹੋ ਚੁੱਕੀ ਆ। ਇਹਦੀ ਮਿੰਤੀ ਕਰਕੇ MB ਜਿਹੜੀ ਆ ਉਹ ਰਿਪੋਰਟ ਅੰਦਾਜ਼ ਦਰਜ ਕਰਤੀ ਉਹਨਾਂ।
ਕਿੰਨੇ ਬੰਦਿਆਂ ਨੇ ਕੰਮ ਕੀਤਾ ਤੇ ਕਿੰਨੀ ਪੇਮੈਂਟ ਪਈ ਹੈ ਉਹਨਾਂ ਦੇ ਖਾਤੇ 'ਚ?
ਇਹ ਜੀ ਬੰਦੇ ਮਸਟੋਲ ਸਮੇਂ ਸਮੇਂ ਤੇ ਕਢਾਉਂਦੇ ਰਹੇ ਆ। ਕਿਸੇ ਵਾਰੀ 10 ਬੰਦਿਆਂ ਦਾ ਵੀ ਨਿਕਲ ਜਾਂਦਾ ਰਿਹਾ, ਕਦੀ 8 ਦਾ ਵੀ ਨਿਕਲ ਜਾਂਦਾ ਰਿਹਾ, ਕਦੀ 6 ਦਾ ਵੀ ਨਿਕਲ ਜਾਂਦਾ ਰਿਹਾ। ਇੱਦਾਂ ਇੱਦਾਂ ਜਿੱਦਾਂ ਜਿੱਦਾਂ ਲੇਬਰ ਦਾ ਸਾਨੂੰ ਕੰਮ ਮਿਲਦਾ ਰਿਹਾ, ਉਦਾਂ ਉਦਾਂ ਹੀ ਕਰਾਈ ਗਏ।
ਪੈਸੇ ਉਹਨਾਂ ਦੇ ਖਾਤੇ 'ਚ ਹੀ ਪਏ?
ਸਾਰਿਆਂ ਦੇ ਪੈਸੇ ਖਾਤਿਆਂ 'ਚ ਚਲ ਗਏ ਆ।
ਇਹ ਕੱਲ੍ਹ ਹੀ ਮੇਰੇ ਧਿਆਨ 'ਚ ਆਇਆ ਸੀ ਮਸਲਾ, ਜਿਹੜੀ ਅਖਬਾਰ 'ਚ ਨਿਊਜ਼ ਆਈ ਆ, ਡੀ ਸਾਹਿਬ ਵੱਲੋਂ ਵੀ ਫਾਰਵਰਡ ਹੋਈ ਸੀ ਕੰਪਲੇਂਟ ਮੈਨੂੰ। ਕੱਲ੍ਹ ਅਸੀਂ ਇਹਨਾਂ ਨੂੰ ਬੁਲਾਇਆ ਸੀ, ਸਰਪੰਚ ਨੂੰ ਬੁਲਾਇਆ, GRS ਨੂੰ ਬੁਲਾਇਆ, ਜਿਹੜਾ ਉੱਥੇ ਮੇਟ ਉਹਨਾਂ ਨੂੰ ਬੁਲਾ ਕੇ ਅਸੀਂ ਇਹਨਾਂ ਦੇ ਬਿਆਨ ਲਏ ਸਾਰਿਆਂ ਦੇ।
ਮੇਟ ਨੇ ਇਹ ਦੱਸਿਆ ਕਿ ਜਦੋਂ ਉਹ ਫੋਟੋ ਕਰਦਾ ਸੀ ਉੱਥੇ ਗੇਟ ਦੇ ਲਾਗੇ ਖੜੇ ਕਰਕੇ, ਜਿੱਥੇ ਉਹ ਪਿਕਚਰ ਜਾਂ ਕਾਰਟੂਨਸ ਵਗੈਰਾ ਡਰਾ ਕੀਤੇ ਆ, ਉਦੋਂ 10, ਕਿਉਂਕਿ ਜਿਹੜਾ ਸਾਡਾ ਐਪ ਆ ਜਿੱਥੇ ਹਾਜ਼ਰੀ ਲਾਉਣੇ, 10 ਬੰਦਿਆਂ ਦੀ ਇੱਕ ਇੱਕ ਟਾਈਮ ਤੇ ਫੋਟੋ ਹੁੰਦੀ, ਉਸ ਤੋਂ ਬਾਅਦ ਫੋਟੋ ਨਹੀਂ ਲੈ ਸਕਦੇ। ਮੇਟ ਨੇ ਦੱਸਿਆ ਕਿ ਉਹਨੂੰ ਵੀ ਕੱਲ ਹੀ ਸਮਝ ਆਈ ਕਿ ਉਹਦਾ ਕਿ ਜਦੋਂ ਮੈਂ ਉੱਥੇ ਫੋਟੋ ਕਰਦਾ ਸੀ, 10 ਬੰਦੇ ਖੜੇ ਕਰਦਾ ਸੀ ਤੇ ਉਹਦੀ ਫੋਟੋ ਕਲਿੱਕ ਨਹੀਂ ਸੀ ਹੁੰਦੀ, ਨਾ ਉਹ ਐਪ ਤੇ ਅਪਲੋਡ ਹੁੰਦੀ ਸੀ। ਉਹ ਕਹਿੰਦਾ ਜੀ ਮੈਂ 10 ਬੰਦਿਆਂ ਚੋਂ ਕਦੀ ਕਤਾਈ ਹੁੰਦਾ ਸੀ ਇਹ ਕਿ ਮੈਂ ਉਹ 10ਾਂ ਚੋਂ ਇੱਕ ਬੰਦਾ ਸੀ ਪਰੇ ਕਰ ਲੈਂਦੇ ਸੀ ਤੇ ਫੋਟੋ ਹੋ ਜਾਂਦੀ ਸੀ। ਉਹਦਾ ਕਾਰਨ ਇਹ ਕਿ ਜਦੋਂ ਉਹ ਕਾਰਟੂਨ ਜਿਹੜਾ ਉੱਥੇ ਬਣਿਆ, ਜਦੋਂ 10 ਬੰਦੇ ਖੜੇ ਕਰਦੇ ਸੀ, ਉਹ 11ਵਾਂ ਹੋਣ ਕਰਕੇ ਫੋਟੋ ਨਹੀਂ ਸੀ ਵਿੱਚ ਆਉਂਦੀ। ਫਿਰ ਜਦੋਂ ਜਿੰਨੀ ਕਿ ਇਹਨਾਂ ਨੂੰ ਨੌਲੇਜ ਸੀ ਮੇਟ ਨੂੰ, ਇਹ ਕਹਿੰਦਾ ਜੀ ਇੱਕ ਬੰਦਾ ਅਸੀਂ ਪਰੇ ਕਰ ਲੈਂਦੇ, ਫਿਰ 9 ਹੋ ਗਏ, ਇੱਕ ਕਾਰਟੂਨ ਵਿੱਚ ਆ ਜਾਂਦਾ ਸੀ, ਉਹ 10 ਬੰਦੇ ਪੂਰੇ ਹੋ ਗਏ। ਪਰ ਜਿਹੜੀ ਮਸਟਰੋਲ ਆ ਉਹ 10 ਬੰਦਿਆਂ ਦੇ ਵੱਲੋਂ ਹੀ ਭਰੀ ਗਈ ਆ, 10 ਬੰਦਿਆਂ ਦੀ ਹਾਜ਼ਰੀ ਲੱਗੀ ਆ, ਮੌਕੇ ਤੇ 10 ਬੰਦਿਆਂ ਨੇ ਹੀ ਉੱਥੇ ਕੰਮ ਕੀਤਾ।
ਜਿਹੜਾ ਐਮਸੀ ਸਾਹਿਬ ਨੇ ਮੁੱਦਾ ਉਠਾਇਆ ਵੀ ਸਕੈਂਡਲ ਹੋਇਆ ਜਾਂ ਸਾਬਕਾ ਮੰਤਰੀ ਦੀ ਪਤਨੀ ਨੇ, ਇਹਦੇ ਵਿੱਚ ਕੋਈ ਇਦਾਂ ਦੀ ਗੱਲ ਹੈਗੀ?
ਇਦਾਂ ਦਾ ਕੁਛ ਹੈਗਾ ਜੀ?
ਕਿਹੜਾ ਇਸੇ ਕੇਸ 'ਚ ਗੱਲ?
ਹਾਂਜੀ ਸਰ।
ਨਹੀਂ, ਕੋਈ ਸਕੈਂਡਲ ਨਹੀਂ ਜਿਹਦੇ 'ਚ।
ਉਹ ਕਹਿੰਦੇ
ਅਸੀਂ ਵੈਰੀਫਾਈ ਕਰ ਲਿਆ। ਅਸੀਂ ਅੱਜ ਇਹਦੀ ਲਿਖਤੀ ਰਿਪੋਰਟ ਵੀ ਗਵਰਨਮੈਂਟ ਨੂੰ ਵੀ ਭੇਜ ਰਹੇ ਹਾਂ। ਸਾਡੇ ਡੀਸੀ ਸਾਹਿਬ ਨੇ ਵੀ ਰਿਪੋਰਟ ਮੰਗੀ ਆ। ਡੀ ਸਾਹਿਬ ਦਾ ਮੈਨੂੰ ਸਵੇਰੇ ਵੀ ਕਾਲ ਆ ਗਈ ਹੈ ਕਿ ਮੈਨੂੰ ਰਿਪੋਰਟ ਸਬਮਿਟ ਕਰੋ। ਅਸੀਂ ਇਹਦੀ ਲਿਖਤੀ ਰਿਪੋਰਟ ਅੱਜ ਭੇਜ ਰਹੇ
ਤੁਸੀਂ ਕਿਹਾ ਵੀ ਜਿਹੜਾ ਪੋਰਟਲ ਵਾ ਉਹ 10 ਬੰਦੇ ਦੀ ਫੋਟੋ ਚੁੱਕਦਾ ਵਾ ਹਨਾ, ਜਾਂ ਉਸ ਤੋਂ ਘੱਟ ਚੁੱਕਦਾ, ਉਸ ਤੋਂ ਵੱਧ ਨਹੀਂ ਚੁੱਕਦਾ ਹੈਗਾ।
ਹਾਂ। ਹਾਂਜੀ। ਹਾਂਜੀ।
ਪਰ ਇੱਕ ਫੋਟੋ ਵਿੱਚ ਦਿੱਤੀ ਗਈ ਜਿਸ 'ਚ 7 ਬੰਦੇ ਨੇ, 6 ਦੀ ਹਾਜ਼ਰੀ ਲੱਗੀ ਹੈ, 7 ਦੀ ਫੋਟੋ ਵਿੱਚ ਹੈਗੀ ਵਿੱਚ।
ਨਹੀਂ, ਉਹਦੇ ਵਿੱਚ ਉਹ ਫਿਰ ਕਾਰਟੂਨ ਆ ਗਏ ਨਾ ਜੀ ਵਿੱਚ।
ਪਰ ਤੁਸੀਂ ਕਿਹਾ ਵੀ ਜਿਹੜੇ 10 ਤੋਂ ਘੱਟ, ਮਤਲਬ 10 ਤੋਂ ਵੱਧ ਚੁੱਕਦਾ ਨਹੀਂ ਹੈਗਾ, ਉਹ ਜਿਹੜਾ 6 ਦੀ ਫੋਟੋ ਆਈ ਉਹ 7 ਤਾਂ ਫਿਰ ਪੂਰੇ ਹੋ ਗਏ, ਘੱਟ ਹੋ ਗਏ ਸੀਗੇ।
ਹਾਂਜੀ। ਨਹੀਂ, ਉਹਦੇ 'ਚ ਵੀ ਇਹੀ ਪ੍ਰੋਬਲਮ ਆਈ ਨਾ ਜੀ। ਉਹਦੇ 'ਚ ਵੀ ਇਹਨਾਂ ਨੇ ਜਦੋਂ ਉਹ ਕਾਰਟੂਨ ਕਰਕੇ ਇੱਕ ਵੱਧ ਆ ਗਏ ਨਾ ਜੀ। 10 ਬੰਦਿਆਂ ਦੀ ਮੈਕਸਿਮਮ ਚੁੱਕਦਾ ਜੀ ਉਹ। ਉਹਦੇ 'ਚ ਵੀ ਜਿਹੜੇ ਤੁਸੀਂ ਕਹਿ ਰਹੇ ਹੋ, ਉਹ 'ਚ ਵੀ ਆ ਗਿਆ ਨਾ ਜੀ। ਉਹ 'ਚ ਵੀ ਉਹ ਕਾਰਟੂਨ ਕਰਕੇ ਲੱਗੀ, ਪਰ ਉਹਦੇ 'ਚ ਬੰਦੇ ਜਿਹੜੇ ਪੂਰੇ ਦੇ ਪੂਰੇ ਉਹਨਾਂ ਨੇ ਕੰਮ ਕੀਤਾ।
6 ਬੰਦੇ ਕੰਮ ਕੀਤਾ ਉਹ 'ਚ।
ਹਾਂਜੀ।
ਅੱਛਾ, ਉਹਦੇ ਨਾਲ 700 ਕਰਦੇ, ਦੋ ਬੰਦੇ ਅਕਾਊਂਟ 'ਚ ਪੈਸੇ ਪਾਤੇ ਕਹਿੰਦੇ।
ਨਹੀਂ, ਉਹ ਜਿਹੜੇ ਦੋ ਬੰਦਿਆਂ ਦਾ ਉਹਨਾਂ ਨੇ ਕਿਹਾ ਜੀ ਇਹਨਾਂ ਦੇ ਅਕਾਊਂਟ 'ਚ ਪੈਸੇ ਕੀਤੇ ਗਏ ਆ, ਉਹਨਾਂ ਦੇ ਅਕਾਊਂਟ 'ਚ ਪੈਸੇ ਗਏ ਆ, ਉਹਨਾਂ ਨੇ ਕੰਮ ਵੀ ਕੀਤਾ, ਉਹਨਾਂ ਵੱਲੋਂ ਲਿਖਤੀ ਵੀ ਸਾਨੂੰ ਆ ਗਈ।
ਅੱਛਾ।